ਕੁਲਵੰਤ ਧਾਲੀਵਾਲ ਨੇ ਦਿੱਤਾ ਕੈਂਸਰ ਨੂੰ ਹਰਾਉਣ ਦਾ ਸੱਦਾ। ਕੈਂਸਰ ਕੋਈ ਲਾਇਲਾਜ ਬਿਮਾਰੀ ਨਹੀਂ ਹੈ, ਬਸ਼ਰਤੇ ਕਿ ਇਸ ਦਾ ਪਤਾ ਪਹਿਲੀ ਸਟੇਜ ਤੇ ਲੱਗ ਜਾਵੇ। ਕੈਂਸਰ ਸਾਰੀ ਦੁਨੀਆ ਵਿੱਚ ਹੀ ਹੈ। ਫਰਕ ਇਹ ਹੈ ਕਿ ਬਾਹਰਲੇ ਮੁਲਕਾਂ ਵਿੱਚ ਹਰ ਵਿਅਕਤੀ ਦੀ ਲਗਾਤਾਰ ਸਿਹਤ ਜਾਂਚ ਹੁੰਦੀ ਰਹਿੰਦੀ ਹੈ ਤੇ ਜੇਕਰ ਕੈਂਸਰ ਹੋਵੇ ਤਾਂ ਬਿਮਾਰੀ ਸ਼ੁਰੂ ਵਿੱਚ ਹੀ ਫੜੀ ਜਾਂਦੀ ਹੈ। ਪਰੰਤੂ ਸਾਡੇ ਪੰਜਾਬ ਵਿੱਚ ਕੈਂਸਰ ਜਾਂ ਬਿਮਾਰੀਆਂ ਪ੍ਰਤੀ ਜਾਗਰੂਕਤਾ ਨਾ ਹੋਣ ਕਰਕੇ ਪਤਾ ਹੀ ਉਦੋਂ ਲੱਗਦਾ ਹੈ ਜਦੋਂ ਕੈਂਸਰ ਆਪਣੀ ਆਖਰੀ ਸਟੇਜ ਤੇ ਹੁੰਦਾ ਹੈ। ਇਸ ਲਈ ਕੈਂਸਰ ਪ੍ਰਤੀ ਜਾਗਰੂਕਤਾ ਹੀ ਇਸ ਦਾ ਇਲਾਜ ਹੈ। ਦੋਸਤੋ, ਇਹ ਹਨ ਇੰਗਲੈਂਡ ਨਿਵਾਸੀ ਕੁਲਵੰਤ ਸਿੰਘ ਧਾਲੀਵਾਲ, ਜੋ ਕੈਂਸਰ ਦੀ ਰੋਕਥਾਮ ਲਈ ਬਣੀ ਸੰਸਥਾ ਦੇ ਗਲੋਬਲ ਐਂਬੈਸਡਰ ਹਨ ਤੇ ਇਸੇ ਕਰਕੇ ਪੰਜਾਬ ਜਾਂ ਇੰਡੀਆ ਹੀ ਨਹੀਂ, ਪੂਰੀ ਦੁਨੀਆ ਦੇ ਦੇਸ਼ਾਂ ਵਿੱਚ ਘੁੰਮ ਫਿਰ ਕੇ ਲੋਕਾਂ ਨੂੰ ਕੈਂਸਰ ਪ੍ਰਤੀ ਜਾਗਰੂਕ ਕਰਦੇ ਰਹਿੰਦੇ ਹਨ। ਇੱਥੇ ਇਹ ਇਸ ਵੇਲੇ ਕੈਲਗਰੀ ਦੇ ਮੁੱਖ ਗੁਰੂ ਘਰ ਨਾਲ ਸੰਬੰਧਿਤ ਸੰਸਥਾ ਦਸ਼ਮੇਸ਼ ਕਲਚਰ ਸੀਨੀਅਰ ਸੁਸਾਇਟੀ ਦੇ ਸਰਦਾਰ ਸੁਖਦੇਵ ਸਿੰਘ ਖਹਿਰਾ ਹਾਲ ਵਿੱਚ ਬੈਠੇ ਸੀਨੀਅਰਸ ਨੂੰ ਮੁਖਾਤਬ ਹੋ ਰਹੇ ਹਨ। ਉਹਨਾਂ ਕਿਹਾ ਕਿ ਚੰਗੀ ਗੱਲ ਹੈ ਕਿ ਤੁਸੀਂ ਹਰ ਰੋਜ਼ ਗੁਰੂ ਘਰ ਆ ਕੇ ਗੁਰੂ ਮੂਹਰੇ ਨਤਮਸਤਕ ਹੁੰਦੇ ਹੋ। ਮੇਰਾ ਸੁਝਾਅ ਹੈ ਕਿ ਤੁਸੀਂ ਤੁਰ ਕੇ ਗੁਰੂ ਘਰ ਆਇਆ ਕਰੋ, ਸਾਈਕਲ ਤੇ ਆਇਆ ਕਰੋ ਜਾਂ ਘਰ ਦੀ ਬੇਸਮੈਂਟ ਵਿੱਚ ਹੀ ਸਾਈਕਲ ਰੱਖੋ। ਇਸ ਨਾਲ ਤੁਸੀਂ ਬਜ਼ੁਰਗ ਪ੍ਰੋਸਟੇਟ ਕੈਂਸਰ ਯਾਨੀ ਗਦੂਦਾਂ ਦੇ ਕੈਂਸਰ ਤੋਂ ਬਚ ਸਕਦੇ ਹੋ। ਕੁਲਵੰਤ ਸਿੰਘ ਧਾਲੀਵਾਲ ਪੂਰੀ ਦੁਨੀਆ ਦੀਆਂ ਸੱਥਾਂ ਵਿੱਚ ਤੇ ਵੱਖ-ਵੱਖ ਮੁਲਕਾਂ ਦੇ ਪੰਜਾਬੀ ਟੀਵੀ ਚੈਨਲਾਂ ਤੇ ਠੇਠ ਪੰਜਾਬੀ ਵਿੱਚ ਇੰਨਾ ਪ੍ਰਚਾਰ ਕਰ ਚੁੱਕੇ ਹਨ ਕਿ ਉਹ ਬਿਮਾਰੀਆਂ ਪ੍ਰਤੀ ਜਾਗਰੂਕਤਾ ਫੈਲਾਉਣ ਦੇ ਨਾਲ-ਨਾਲ ਮਾਂ ਬੋਲੀ ਪੰਜਾਬੀ ਦੇ ਵੀ ਅਣ-ਐਲਾਣੇ ਅੰਬੈਸਡਰ ਬਣੇ ਹੋਏ ਹਨ। ਉਹਨਾਂ ਦੀ ਮੁਹਾਵਰੇਦਾਰ ਭਾਸ਼ਾ, ਸਹਿਜ ਸੁਭਾਅ ਸ਼ੈਲੀ ਤੇ ਤੁਹਾਡੇ ਆਪਣੇ ਜੀਵਨ ਵਿੱਚੋਂ ਦਿੱਤੀਆਂ ਉਦਾਹਰਨਾਂ ਉਹਨਾਂ ਦੇ ਭਾਸ਼ਣ ਨੂੰ ਸਦਾ ਰੋਚਕ ਬਣਾਉਂਦੀਆਂ ਹਨ। ਉਹਨਾਂ ਕਿਹਾ ਕਿ ਗੁਰੂ ਸਾਹਿਬ ਨੇ ਸਾਨੂੰ ਸਾਦੇ ਲੰਗਰ ਲਾਉਣ ਨੂੰ ਕਿਹਾ ਸੀ, ਪਰੰਤੂ ਅਸੀਂ ਜਲੇਬੀਆਂ ਦੇ ਲੰਗਰ ਲਾ ਲਾ ਕੇ, ਲਾ ਲਾ ਕੇ ਬਿਮਾਰੀਆਂ ਸਹੇੜ ਲਈਆਂ। ਅੱਜ ਸਾਨੂੰ ਜਲੇਬੀਆਂ ਦੀ ਬਜਾਏ ਦਵਾਈਆਂ ਦੇ ਲੰਗਰ ਲਾਉਣ ਦੀ ਲੋੜ ਹੈ। ਇਸ ਤੋਂ ਪਹਿਲਾਂ ਕਿ ਮੈਂ ਉਹਨਾਂ ਦੇ ਭਾਸ਼ਣ ਦੇ ਮੁੱਖ ਅੰਸ਼ ਤੁਹਾਨੂੰ ਸੁਣਾਵਾਂ, ਇਹ ਦੱਸਣਾ ਮੁਨਾਸਿਬ ਹੋਵੇਗਾ ਕਿ ਇਸ ਲਾਹੇਵੰਦ ਸਮਾਗਮ ਦੀ ਵਿਉਂਤਬੰਦੀ ਸੁਸਾਇਟੀ ਦੇ ਪ੍ਰਧਾਨ ਵੀਰ ਇੰਦਰਜੀਤ ਸਿੰਘ ਭੱਟੀ ਸਾਹਿਬ ਨੇ ਕੀਤੀ, ਜਦਕਿ ਪ੍ਰਧਾਨਗੀ ਮੰਡਲ ਵਿੱਚ ਸਾਬਕਾ ਐਮਪੀ ਦਰਸ਼ਨ ਸਿੰਘ ਕੰਗ ਅਤੇ ਕੁਲਵੰਤ ਸਿੰਘ ਧਾਲੀਵਾਲ ਦੇ ਪਿਤਾ ਜੀ ਸਰਦਾਰ ਸੰਤ ਸਿੰਘ ਧਾਲੀਵਾਲ ਸੁਸ਼ੋਭਿਤ ਸਨ। ਮੰਚ ਸੰਚਾਲਨ ਦੀ ਸੇਵਾ ਬਲਜੀਤ ਸਿੰਘ ਪੰਧੇਰ ਹੋਰਾਂ ਬਖੂਬੀ ਨਿਭਾਈ, ਜਦਕਿ ਮੈਨੂੰ ਇਸ ਸਮਾਰੋਹ ਦਾ ਭਾਗੀਦਾਰ ਉੱਘੇ ਸਮਾਜ ਸੇਵੀ ਸਤਿੰਦਰ ਸਿੰਘ ਮਿੱਠੀ ਨੇ ਬਣਾਇਆ। ਲਓ ਹੁਣ ਦੇਖੋ ਹਾਈਲਾਈਟਸ।
ਦਿੰਦਾ, ਕਿਉਂਕਿ ਜਿਹੜਾ ਬਜ਼ੁਰਗ ਬੰਦਾ ਇੱਥੇ ਆ ਜਾਂਦਾ, ਇੱਥੇ ਦਿਲ ਲੱਗ ਜਾਂਦਾ, ਕੋਈ ਤਾਸ਼ ਖੇਡ ਲੈਂਦਾ, ਕੋਈ ਦੁੱਖ ਸੁੱਖ ਕਰ ਲੈਂਦਾ ਹੈ ਨਾ। ਘਰੇ ਬੈਠਣਾ ਇਕੱਲਾ, ਜਿਹੜਾ ਇਕੱਲਾਪਣ ਆ ਨਾ, ਬਹੁਤ ਮਾੜਾ ਹੁੰਦਾ ਘਰੇ। ਕਈ ਨੂੰਹ ਪੁੱਤ ਲੜ ਪੈਂਦੇ ਆ ਨਾ ਘਰੇ, ਹਰ ਘਰ 'ਚ ਮਾੜੀ ਮੋਟੀਆਂ ਮੁਸ਼ਕਲਾਂ ਆ ਜਾਂਦੀਆਂ। ਇੱਥੇ ਆਣ ਕੇ ਤੁਸੀਂ ਵਧੀਆ ਦਿਨ ਕੱਟ ਲੈਂਦੇ ਆ, ਗੁਰੂ ਸਾਹਿਬ ਨੂੰ ਸੀਸ ਨਿਵਾ ਲੈਂਦੇ ਆ। ਇਹ ਜਿਹੜੀ ਤੁਸੀਂ ਆਪ ਹੱਸ ਖੇਡ ਕੇ ਜਾਣਾ, ਇਹ ਵੀ ਰੋਗਾਂ ਤੋਂ ਬਚਾਉਂਦਾ ਹੈ। ਖੰਡ ਛੱਡ ਦਿਓ, ਤੁਹਾਡੀ 10 ਸਾਲ ਜ਼ਿੰਦਗੀ ਵੱਧ ਜਾਏਗੀ।
ਖੰਡ ਖਾਣ ਨਾਲ ਛੇਤੀ ਮਰਾਂਗੇ, ਇਹ ਬੜੀ ਕਲੀਅਰ ਹੈ। ਜਿੰਨੇ ਬੈਠੇ ਆ ਵਿੱਚੇ ਮੈਂ, ਸਭ ਦੇ ਕੈਂਸਰ ਸੈੱਲ ਅੰਦਰ ਪਏ ਆ, ਸੁੱਤੇ ਪਏ ਆ। ਉਹਨੂੰ ਜਗਾਉਂਦੀ ਕੌਣ ਹੈ? ਖੰਡ। ਜਿਵੇਂ ਸਿਆਲ ਠੰਡ ਆਇਆ ਤੇ ਆਪਾਂ 10-10 ਕੱਪ ਚਾਹ ਦੇ ਪੀ ਜਾਂਦੇ ਹਾਂ। 2 ਚਮਚੇ ਪਾਈਏ ਖੰਡ ਦੇ ਤੇ 10 ਕੱਪ ਚਾਹ ਦੇ ਪੀਤੇ, ਸ਼ਾਮ ਤੱਕ 20 ਚਮਚੇ ਹੋ ਜਾਣਗੇ। ਤੇ ਫਿਰ ਮਹੀਨੇ ਡੇਢ ਮਹੀਨੇ ਬਾਅਦ ਹੀ ਉਹ ਜਾਗ ਪੈਣੇ ਆ। ਡਾਕਟਰਾਂ ਨੇ ਕਹਿਣਾ ਜੀ ਸਾਡੇ ਹੱਥ ਖੜ੍ਹੇ ਆ, ਕੁਛ ਨਹੀਂ ਕਰ ਸਕਦੇ। ਇੱਕ ਸਾਡਾ ਜਲੰਧਰ ਸੈਂਟਰ ਹੈ, ਇੱਕ ਨਾਨਕਸਰ ਦੇ ਵਿੱਚ, ਇੱਕ ਸੁਲਤਾਨਪੁਰ ਲੋਧੀ ਦੇ ਕੋਲੇ ਲੋਹੀਆਂ ਪੈਂਦਾ, ਉੱਥੇ ਅੱਖਾਂ ਦਾ ਬਾਰਡਰ ਹੈ। ਤੁਹਾਡੇ 23 ਜ਼ਿਲ੍ਹੇ ਆ ਜੀ ਪੰਜਾਬ ਦੇ, 23 ਸਿੱਖ ਐਸਐਸਪੀ ਹੈ ਨਹੀਂ ਲਓ, 6 ਆ ਜੀ। ਤੇ ਨਾ ਸਾਡੇ ਕੋਲੇ 23 ਡੀਸੀ ਹੈ। ਪੱਗਾਂ ਵਾਲਾ ਸਰਦਾਰ ਡੀਸੀ ਹੋਵੇ, ਉਹਨੂੰ ਪਤਾ ਤਾਂ ਹੈ ਵੀ ਪੰਜਾਬ ਦੇ ਲੋਕਾਂ ਦਾ ਕੀ ਕਲਚਰ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਕੋਈ ਯੂਪੀ ਦਾ ਲਾਇਆ, ਕੋਈ ਬਿਹਾਰ ਦਾ ਲਾਇਆ। ਸਿੱਖ ਕੌਮ 25-25, 25-25 ਅਫਸਰ ਕਰ ਲਏ, ਮੁੜ ਕੇ ਉਹ ਵੱਡੇ ਬਣੀ ਜਾਣੇ ਹਰ ਸਾਲ। ਉਧਰ ਨੂੰ ਤੁਰ ਪਓ। ਵਿੱਦਿਆ ਬੜੀ ਵੱਡੀ ਚੀਜ਼ ਹੈ। ਵਿੱਦਿਆ ਇਨਸਾਨ ਨੂੰ ਅਕਲ ਦਿੰਦੀ ਹੈ ਕੀ ਕਰਨਾ, ਕੀ ਨਹੀਂ ਕਰਨਾ। ਇਹ ਤਾਂ ਸਭ ਡਰਾਮਾ ਹੈ। 25 ਐਸਐਸਪੀ ਪੈਦਾ ਕਰ ਲਓ, 25 ਡੀਸੀ, ਪੰਜਾਬ ਦਾ ਸਾਰਾ ਮਸਲਾ ਹੀ ਹੱਲ ਹੋ ਜਾਏਗਾ। ਪੱਗਾਂ ਵਾਲੇ ਸਰਦਾਰ ਵੀਰ ਬੈਠੇ ਹੋਣ, ਉਹ ਸਮਝਣਗੇ। ਸਾਡੇ ਮੂਹਰੇ ਕੋਈ ਤੁਹਾਡੇ ਵਰਗਾ ਗਿਆ, ਉਹਨੂੰ ਜੀ ਆਇਆਂ ਬਿਠਾਊਗਾ, ਬੈਠੋ ਵੀ ਅੰਕਲ ਜੀ ਕਹਿ ਕੇ ਬੁਲਾਊ ਅਫਸਰ। ਉਹਨਾਂ ਨੂੰ ਨਾ ਯੂਪੀ ਵਾਲਿਆਂ ਨੂੰ ਪਤਾ ਵੀ ਇਹ ਸਰਦਾਰ ਦੇ ਸਰਦਾਰਾਂ ਦੀ ਕੀ ਕੀਮਤ ਹੈ। ਠੀਕ ਹੈ, ਮੈਂ ਤਾਂ ਰਾਜਨਾਥ ਨੂੰ ਆਹ ਗੱਲ ਕਹਿ ਦਿੱਤੀ ਵੀ ਪੰਜ ਲਾਸ਼ਾਂ ਆਉਂਦੀਆਂ ਜੀ ਬਾਰਡਰ ਤੋਂ, ਸੁਣਿਓ ਧਿਆਨ ਨਾਲ, ਪੰਜ ਆਉਂਦੀਆਂ ਤਿਰੰਗੇ 'ਚ ਵਲੇਟੀਆਂ, ਪਾਕਿਸਤਾਨ ਵਾਲੇ ਤੋਂ, ਪਾਕਿਸਤਾਨ ਤੋਂ, ਚਾਈਨਾ ਵਾਲੇ ਤੋਂ ਤੇ ਲੇਹ ਲਦਾਖ ਤੋਂ। ਉਹ ਪੰਜਾਂ ਚੋਂ ਚੌਂ ਸਿੱਖਾਂ ਦੀਆਂ ਹੁੰਦੀਆਂ ਨੇ। ਆਬਾਦੀ ਸਾਡੀ 2% ਹੈ। 140 ਕਰੋੜ ਦੇ ਵਿੱਚੋਂ ਮੈਂ ਕਿਹਾ 138 ਵਾਲਿਆਂ ਨੂੰ ਕਹੋ ਤੁਸੀਂ ਵੀ ਜਾਓ ਬਾਰਡਰ ਤੇ, ਫਿਰ ਸਾਨੂੰ ਕਹਿੰਦੇ ਵੱਖਵਾਦੀ। ਇਹ ਲਾਂਭੇ ਦਿੰਦੇ ਰਹਿੰਦੇ ਹਾਂ ਟਾਈਮ ਟੂ ਟਾਈਮ ਅਸੀਂ। ਦਿੱਲੀ ਸਰਕਾਰ ਨੂੰ ਵੀ ਲਾਂਭੇ ਦਿੰਦੇ ਰਹੇ ਨੇ, ਸ਼ੀਸ਼ਾ ਦਿਖਾ ਦਿੰਦੇ ਹਾਂ, ਐਨ ਮੂਹਰੇ ਗੱਲ ਨਹੀਂ ਆਈ, ਕਿਉਂਕਿ ਲੜਦੇ ਨਹੀਂ ਅਸੀਂ। ਅਸੀਂ ਟੇਬਲ ਤੇ ਬੈਠ ਕੇ ਗੱਲ ਕਰਨੀ ਚਾਹੁੰਦੇ ਹਾਂ, ਨਾ ਝੰਡੇ ਚੱਕ ਕੇ ਕੁਛ ਹੋਣਾ। ਟੇਬਲ ਤੇ ਬੈਠ ਕੇ ਸਰਕਾਰ ਨੂੰ ਸਮਝਾਓ ਜੀ ਸਾਡੇ ਹੱਕ ਆ, ਸਾਡੇ ਨਾਲ ਧੱਕਾ ਹੋ ਰਿਹਾ, ਠੀਕ ਹੈ। ਉਹ ਮੇਰੇ ਵਰਗਿਆਂ ਨੂੰ ਵੀ ਤੋਰ ਦਿੰਦੇ ਆ ਪੰਜਾਬ ਤੋਂ ਵੀ, ਕੁਲਵੰਤ ਸਿੰਘ ਜਾ ਮੋਦੀ ਨੂੰ ਮਿਲ ਆ ਵੀ ਪੰਜਾਬ ਦੇ ਆਹ ਦੁੱਖ ਆ, ਸੁਣ ਲਓ, ਆਹ ਮੰਗਾਂ ਦਾ ਲੈ ਜਾ ਪੱਤਰ। ਤੁਰ ਪਿਆ ਜੀ ਮੈਂ। ਉਹ ਕਹਿੰਦੇ ਯਾਰ ਤੂੰ ਮੰਗਾਂ ਮੁੰਗਾਂ ਛੱਡ, ਤੈਨੂੰ ਰਾਜ ਸਭਾ ਦੇ ਦਿੰਦੇ ਆ। ਮੈਂ ਮੰਗਾਂ ਭੁੱਲ ਜਾਂਦਾ ਪੰਜਾਬ ਦੀਆਂ, ਮੈਂ ਕਿਹਾ ਮੈਂ ਵਿਕਾਊ ਹਾਂ। ਸਾਡੀ ਕੌਮ ਨੇ ਪੰਜਾਬ ਵੇਚਤਾ, ਕਿਸੇ ਨੇ ਕੋਈ ਚੇਅਰਮੈਨੀ ਦੇ ਦਿੱਤੀ ਟੁੱਟੀ ਜਿਹੀ। ਫਿਰ ਉਹ ਮੁੜ ਕੇ ਤੁਹਾਡੇ ਵਾਲੇ ਪੁੱਛਦੇ ਆ ਵੀ ਕੀ ਕਰਕੇ ਆਇਆ ਗੱਲ। ਹਾਂ ਜੀ, ਮੈਂ ਮੈਮੋਰੈਂਡਮ ਦੇ ਆਇਆ, ਹੋ ਜੂ ਗੱਲ, ਗੱਲ ਚੱਲ ਪਈ। ਗੱਲ ਆਪਣੀ ਪੰਜਾਬ ਦੀ ਨਹੀਂ ਚੱਲੀ, ਉਹਦੀ ਚੱਲ ਪਈ। ਇਹ ਵੇਚ ਆਉਂਦੇ ਆ ਪੰਜਾਬ ਨੂੰ, ਜੇ ਨਹੀਂ ਵੇਚਦੇ ਦੱਸ ਦਿਓ।
ਬਿਲਕੁਲ, ਲੱਖ ਰੁਪਏ ਦੀ ਗੱਲ।
20 ਬੱਸਾਂ ਸਾਡੀਆਂ ਪੰਜਾਬ 'ਚ ਫਿਰਦੀਆਂ ਕੈਂਸਰ ਦੀਆਂ ਤੇ ਸਾਨੂੰ ਉਹਦੀ ਆਮਦਨ 1 ਰੁਪਈਆ ਨਹੀਂ। ਏਅਰਪੋਰਟ ਤੋਂ ਨਹੀਂ ਲਾਈਆਂ ਅਸੀਂ, ਤੁਹਾਡੀ ਸਿਹਤ ਲਈ, ਤਾਈਆਂ ਚਾਚੀਆਂ ਪਿੰਡਾਂ ਵਾਲੇ ਗਰੀਬ ਲੋਕਾਂ ਲਈ ਲਾਈਆਂ। ਤੇ ਤੁਹਾਨੂੰ ਵੀ ਬੇਨਤੀ ਕਰਦੇ ਹਾਂ, ਤੁਸੀਂ ਵੀ ਇਕੱਲੇ ਜਲੇਬੀਆਂ ਦੇ ਲੰਗਰ ਹੀ ਲਾਉਂਦੇ ਆ, ਦਵਾਈ ਦੇ ਵੀ ਲਾ ਲਿਆ ਕਰੋ।
ਜਦੋਂ ਡਾਇਬਟੀਜ਼ ਹੋ ਗਈ, ਸਾਰੀ ਜ਼ਿੰਦਗੀ ਉਹਨੂੰ ਦਵਾਈ ਖਾਣੀ ਪੈਣੀ ਹੈ, ਜਾਂ ਹੋਰ ਰੋਗ ਹੋ ਗਏ, ਤੇ ਉਹਨੂੰ ਗੋਲੀ ਦੀ ਵੀ ਲੋੜ ਆ ਨਾ, ਕਿ ਇਕੱਲੇ ਪ੍ਰਸ਼ਾਦੇ ਦੇ ਲੰਗਰ ਦੀ? ਇਹ 'ਚ ਕੋਈ ਸ਼ੱਕ ਨਹੀਂ, ਸਾਡਾ ਸਿੱਖ ਕੌਮ ਦਾ ਨਾਂ ਦੁਨੀਆ 'ਚ ਗੁਰੂ ਦੇ ਲੰਗਰਾਂ ਕਰਕੇ ਆ। ਬਾਬੇ ਨਾਨਕ ਦਾ 20 ਰੁਪਏ ਦਾ ਲੰਗਰ ਚੱਲਦਾ। ਤੇ ਨਾਲ ਤੁਹਾਨੂੰ ਹੁਣ ਲੈ ਚੱਲਦਾ ਕੀਰਤਪੁਰ ਸਾਹਿਬ। ਸੱਤਵੇਂ ਪਾਤਸ਼ਾਹ ਸੀ ਗੁਰੂ ਹਰਰਾਏ ਜੀ। ਤੇ ਉਹਦੇ ਕੋਲੇ ਕਿਹੜਾ ਬਾਦਸ਼ਾਹ ਦਿੱਲੀ ਤੋਂ ਆਇਆ ਸੀ? ਦਾਰਾ ਸ਼ਿਕੋਹ। ਉਸ ਵੇਲੇ ਉਹਨਾਂ ਦਾ ਨੈਚੁਰੋਪੈਥੀ ਦਾ ਸੈਂਟਰ ਕੀਰਤਪੁਰ ਸਾਹਿਬ 'ਚ ਖੋਲ੍ਹਿਆ ਹੋਇਆ ਸੀ, ਠੀਕ ਹੈ। ਤੇ ਉੱਥੋਂ ਦਿੱਲੀ ਤੋਂ ਦਵਾਈ ਲੈਣ ਆਇਆ ਸੀ, ਗੁਰੂ ਸਾਹਿਬ ਨੂੰ ਨਹੀਂ ਮਿਲਣ ਆਇਆ ਸੀ, ਗੁਰੂ ਸਾਹਿਬ ਦੇ ਦਵਾਖਾਨੇ ਨੇ ਉਹਨੂੰ ਖਿੱਚ ਕੇ ਲਿਆਂਦਾ ਸੀ, ਠੀਕ ਹੈ। ਤੇ ਮੈਂ ਕੀਰਤਪੁਰ ਸਾਹਿਬ ਗਿਆ, ਉਹ ਹੁਣ ਆਪਣੀਆਂ ਹੱਡੀਆਂ ਪਾਉਣ ਨੂੰ ਹੀ ਰਹਿ ਗਿਆ। ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਪੁੱਛਿਆ ਵੀ ਸਾਡਾ ਐਡਾ ਵੱਡਾ ਇਤਿਹਾਸ ਹੈ, ਵੀ ਕਿੱਧਰ ਗਿਆ ਉਹ ਨੈਚੁਰੋਪੈਥੀ ਦਾ ਸੈਂਟਰ? ਦੇਖਿਆ ਕਿਤੇ ਉੱਥੇ? ਸਭ ਰੋ ਰੋ ਕੇ ਮਾਂ ਪਿਓ ਦੇ ਫੁੱਲ ਪਾ ਕੇ ਆਪਾਂ ਮੁੜ ਆਉਂਦੇ ਹਾਂ ਸਾਰੇ, ਠੀਕ ਹੈ। ਅਸੀਂ ਗੁਰੂ ਹਰਰਾਏ ਦੇ ਨਾਂ ਤੇ ਜੀ ਇੱਕ ਨੈਚੁਰੋਪੈਥੀ ਦਾ ਸੈਂਟਰ ਵੀ ਉੱਥੇ ਖੋਲ੍ਹਾਂਗੇ ਐਂਡ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਹਸਪਤਾਲ। ਸਾਡੀ ਸੰਸਥਾ ਦਾ ਨਾਂ ਤਾਂ ਵਰਲਡ ਕੈਂਸਰ ਕੇਅਰ ਹੈ। ਮੈਂ ਕਿਹਾ ਨਹੀਂ, ਗੁਰੂ ਸਾਹਿਬ ਦਾ ਨਾਂ ਲਿਖੋ, ਗੁਰੂ ਗੋਬਿੰਦ ਸਿੰਘ ਚੈਰੀਟੇਬਲ ਹਸਪਤਾਲ, ਠੀਕ ਹੈ। 8 ਨਵੰਬਰ ਨੂੰ ਖੋਲ੍ਹ ਦਿਆਂਗੇ। ਸਿੱਖ ਕੌਮ ਇਕੱਲੇ ਸਾਦੇ ਵਿਆਹ ਕਰ ਲੇ ਨਾ, ਕੋਈ ਨਹੀਂ ਮਾਰ ਸਕਦਾ। ਮੋਦੀ ਮੈਨੂੰ ਕਹਿੰਦਾ 2000 ਬੰਦਾ ਲੈ ਕੇ ਜਾ, ਬੋਲੋ, ਹਿਲਾਓ ਸਿਰ। ਹਾਂ, ਮੈਰਿਜ ਪੈਲਸਾਂ 'ਚ ਹੀ ਨੱਚੀ ਜਾਂਦੇ, ਅੱਗੇ ਘਰ ਮੰਜੇ ਤੇ ਬਾਣ ਦੇ, ਪਿੰਡ ਪਿੰਡ ਵਿਆਹ ਕਰ ਲਓ। ਇਹ ਬਹੁਤ ਬਹੁਤ ਵੱਡਾ ਮੁੱਦਾ ਇਹ। ਜੇ ਵਿਆਹ ਸਾਦੇ ਕਰ ਲਈਏ, ਜਿਵੇਂ ਤੁਸੀਂ ਇੱਥੇ ਹੁਣ ਬੜੀ ਮਿਹਨਤ ਨਾਲ ਲੱਖ ਡਾਲਰ ਲਾ ਤਾ, 2 ਲੱਖ, ਉਹ ਬੱਚੇ ਨੂੰ ਦੇ ਦਿਓ, ਘਰ ਲੈ ਦਿਓ। ਇੱਕ ਦਿਨ ਖਾ ਕੇ ਟੱਪ ਟੱਪ ਕੇ ਜਾਂ ਕੋਈ ਲੜ ਲੁੜ ਕੇ ਪੱਗਾਂ ਪੁੱਗਾਂ ਲਾਹ ਕੇ ਘਰ ਨੂੰ ਮੁੜ ਆਉਂਦੇ ਆ। ਇੱਕ ਫਿਰ ਆ ਗਏ ਮਰਨੇ, ਉਹ ਤੇ ਜਲੇਬੀਆਂ ਕਿਉਂ ਪਕਾਉਂਦੇ ਆ ਬਈ? ਉਹਦੇ ਤੇ ਕਿਉਂ ਪਕਾਉਂਦੇ ਜਲੇਬੀਆਂ, ਪਕੌੜੇ? ਤੁਹਾਡੇ ਮਾਂ ਬਾਪ ਆ, ਉਹਨੇ ਮੁੜ ਕੇ ਤਾਂ ਨਹੀਂ ਆਉਣਾ ਯਾਰ। ਕਿਹੜਾ ਜੇ ਸਾਦਾ ਲੰਗਰ ਲਾ ਲਓ, ਹਨਾ, ਗੁਰੂ ਸਾਹਿਬ ਦਾ ਦਾਲ ਫੁਲਕੇ, ਲੰਗਰ ਵੀ ਸਾਦੇ ਕਰ ਲਓ। ਹਰ ਹਫ਼ਤੇ ਜਲੇਬੀਆਂ ਹੀ ਖਾਈ ਜਾਂਦੇ ਆ, ਖਾਂਦੇ ਆ ਨਾ? ਬੋਲੋ ਹਾਂ। ਮੰਨਦੇ ਆ ਜੀ। ਇਸ ਕਰਕੇ ਆਪਾਂ ਸਾਰਾ ਸਿਸਟਮ ਖਰਾਬ ਕਰੀ ਬੈਠੇ ਆ। ਬਚ ਜਾਓਗੇ, ਮੇਰੀਆਂ ਬੇਨਤੀਆਂ ਕਰਨ ਆਇਆ ਤੁਹਾਨੂੰ।
ਦੋਸਤੋ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਦੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।